ਤਤਨਾ ਪਰ ਕਰ ਜਿਵੇਂ ਆਵੇ ਆਹ ਦੇਖਿਆ ਵੀ ਆਪ ਨੂੰ ਛੋਟੇ ਬੱਚਾ ਜਾਓ ਸੋ ਰੇ ਮਾ ਕਦੇ ਨਾ ਦੇ ਸੋਰਾ ਜਿਓ ਪੂਰੀ ਸਹੀ ਹੈ ਕਰੋ ਆ ਲੈ ਸਾਹਿਬ ਆਹ ਪਿੱਛੇ ਆ ਜਾ ਥੋੜਾ ਜਾ ਰਾਈ ਸਾਹਿਬ ਦੇਖਿਓ ਰਾਈ ਸਾਹਿਬ ਰਾਈ ਸਾਹਿਬ ਦੇਖਿਓ ਰਾਈ ਸਾਹਿਬ ਰਾਈ ਸਾਹਿਬ ਰਾਈ ਸਾਹਿਬ ਦੇਖਿਓ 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 ਰਾਈ ਸਾਹਿਬ খুল আমি ইত্যাদি ইতো परे <zankar> साथ ਇੱਥੇ ਆ ਜਾਓ ਇੱਧਰ ਇੱਧਰ ਜਿਆਦਾ ਜੀ ਇੱਧਰ ਲਾ ਲੋ ਇੱਧਰ ਜੀ سپنا حقات سان سان کا اسن You know? i right. سن سا گنے سکت ستارے ساتھ سو منک من سبا کرتے ہیں نانک سچے ساحب نان کرتے ہیں ا پائنت سارو کج پائے سپا کے وائے سپا کے سان تو اگے کارا تے کارتان یا بندو بندو واسو کیتے کال کٹ ک پائے کن پائے وے کو سی ما بھر کنا کی کرن وے سکو اج ترن تو پائے پائنت سارو ਜੇ ਕੋਨ ਕਾਰ ਬਾਈ ਹੁਦੀ ਕੀ ਫਤੇ ਸ਼੍ਰੀ ਕੌਤੀ ਦੀ ਸਹਾਇ ਵਾਹ ਸ਼੍ਰੀ ਕੌਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿੰਘ ਰਖੈ ਗੁਰੂ ਨਾਨਕ ਲਈ ਇਤੇ ਆਏ ਤੇ ਰੰਗਦ ਘੋਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ ਅਰਜਨ ਹਰ ਗੋਬਿੰਦ ਨਾਵਾ ਸਿੰਘ ਜੀ ਹਾਲ ਰਾਏ ਸਿਰੀ ਆਂ ਕਿਚਨ ਤੇ ਆਈ ਆ ਜਿਸ ਟਠ ਸਭ ਦੁੱਖ ਜਾਏ ਇੱਕ ਬਹਾਦਰ ਸਿਮਰਿਆ ਘਰ ਨਾ ਨਿਰਜਲ ਧਾਏ ਸਭ ਥਾਈ ਹੋਏ ਸਹਾਰੇ ਦਸੋਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਰੇ ਦਸੋਂ ਬਾਛਾ ਜਨ ਕੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੇ ਦਾਤ ਦਾ ਧਿਆਨ ਤਰ ਕੇ ਬੋਲੋ ਜੀ ਵਾਹਿਗੁਰੂ ਆ ਪਿਆਰਿਆ ਕਿਉਂ ਆ ਸਾਰੇ ਜਾਂਦੇ ਆ 40 ਉਕਤੇ ਆ 80 ਜੱਟੀਆਂ ਚੱਟੀਆਂ ਜਨਾਬ ਕੀ ਦਾ ਨਾਮ ਜੱਪਿਆ ਵੱਢ ਕੇ ਛੱਕਿਆ ਦੇਖ ਲਈ ਤੇ ਵਾਈ ਦੇ ਕੇ ਅੰਨ ਕੀਤਾ ਸਿਨਾ ਪਿਆਰਿਆ ਸਿ ਪਿਆਰਿਆ ਸ੍ਰੀ ਕਬਾਨਾ ਜੀ ਦੀ ਕਮਾਈ ਦਾ ਧਿਆਨ ਤਰਕੇ ਖੰਸਾ ਜੀ ਸਾਹਿਬ ਬੋਲ ਲੀ ਆਹ ਰੇ ਆਧਾਰਨ ਹੀ ਸੀਸ ਦਿੱਤੇ ਪੰਦ ਪੰਦ ਕਟਵਾਏ ਖੋਪਰੀਆਂ ਰੋਹਨੀਆਂ ਚਟਕੀਆਂ ਤੇ ਚੜਿਆ ਰੇ ਨਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬਰ ਦੇ ਵਾਹਿਗੁਰੂ ਸਰਬੱਤ ਗੁਰੂਆਂ ਦਾ ਧੰਨ ਧਰ ਕੇ ਖਾਲਸਾ ਜੀ ਸਾਹਿਬ ਵਾਹਿਗੁਰੂ ਪ੍ਰਤਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕਉ ਵਾਹਿਗੁਰੂ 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 ਜਿਤੇ ਆਵੇ ਜਿਤੇ ਆਮਰ ਦਾ ਸਦਕਾ ਸਰਬ ਸੁਖ ਹੋਏ جہاں جہاں خالسا جی صاحب تہاں تہاں رکھیا ریات پدائے خالصے جی کے بول بالے سکھا سکھان سکھی دان کیس دان رہت دان ببیک دان مساہ دان پروسہ دان ਸਤਨਾ ਸਿਰਦਾਨ ਨਾਮਦਾਨ ਸ੍ਰੀ ਅਮਰ ਸਰਜਿ ਕ੍ਰਿਸ਼ਨਾਨ ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗਿਆ ਤਲ ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੇ ਜੇ ਅੱਲੈਕੂ ਆਪ ਜੀ ਦੇ ਸਿੱਖਾਂ ਦਾ ਮਨ ਨੀਨਾ ਮਤ ਉੱਚੀ ਮਤ ਦੇ ਰਾਖੀ ਆਪ ਵਾਹਿਗੁਰੂ ਹੇ ਆਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਗੁਰਦਾਰਿਆਂ ਗੁਰਧਾਮਾਂ ਦੇ ਦਿਨੋਂ ਤੋਂ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਖੁੱਲੇ ਦੀਦਾਰੇ ਸੇਵਾ ਸੁਭਾਅ ਦਾਤਾ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੇ ਨਾੜਿਆਂ ਦੇ ਪਾਣ ਨਿਤਾਣਿਆਂ ਦੇ ਤਾਣ

ਸਾਹਿਬਜ਼ਾਦਾ ਧੰਨ ਬਾਬਾ ਦੂਰਾਵਰ ਸਿੰਘ ਜੀ ਸਾਹਿਬਜ਼ਾਦਾ ਧੰਨ ਬਾਬਾ ਫਤੇ ਸਿੰਘ ਜੀ ਪੂਜਨੀਕ ਮਾਤਾ ਮਾਨ ਗੁਰਜ ਕੌਰ ਜੀ ਛੇ ਕੋਰ ਨੂੰ ਨਾਂ ਤੋਂ ਸਾਬ ਤੋਂ ਚੱਲ ਕੇ ਸਤ ਕੋਰ ਨੂੰ ਪਰਿਵਾਰ ਤੋਂ ਵਿਛੜ ਕੇ ਸ਼ਹੀਦੀ ਤੱਕ ਦਾ ਸਫ਼ਰ ਤੈਅ ਕਰਕੇ ਠੰਡੇ ਪੁਰਜ ਵਿੱਚ ਤਿੰਨ ਰਾਤਾਂ ਕੈਦ ਰਹੇ ਦਾਤਾਰ ਖਾਨਸ਼ਾਹ ਜੀ ਉਹ ਅੱਜ 13 ਨੂੰ نیچر نے گھوٹیاں لیا کا شہید کیتا دے ماتا مات ماح فضر تھنڈے ٹھنڈے جرموں ستم سہتے ہوئے شہید ہو گئے لیوں مہان شہیدان کی پریت ہردے لے کے ਸੁਮਿੰਟਾ ਖਾਲਸਾ ਪੰਥ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਬਾਬਾ ਫਤੇ ਸਿੰਘ ਜੀ ਧੰਨ ਮਾਤ ਗੁਰੂ ਗੌਰ ਕੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਤਿੰਨ ਦਿਨਾਂ ਤੋਂ ਹਾਜ਼ਰੀਆਂ ਭਰਿਆ ਹੈ ਸ਼ਹੀਦ ਦੀ ਜੋੜ ਮੇਲ ਦੇ ਅੰਦਰ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਪਾਤਸ਼ਾਹ ਅੱਜ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸਮੁੱਚਾ ਪੰਥ ਮੰਨ ਬੰਦ ਕਰਮ ਕਰਕੇ ਜੁੜਿਆ ਹੈ ਪਾਤਸ਼ਾਹ ਜੀਓ ਸਭ ਦੀਆਂ ਹਾਜ਼ਰੀਆਂ ਦਰ ਪਰਵਾਨ ਕਰਨੀਆਂ ਜੀ ਦਰੋਂ ਕਰੋ ਨਾਮ ਦੀ ਦਾਤ ਗੁਰਸਿੱਖੀ ਜੀਵਨ ਲਖਣਾ ਮਹਾਰਿਸ਼ੀ ਹਿਦਾ ਦੇ ਪੱਲ ਜਿਨ੍ਹਾਂ ਦੇ ਚੱਲਣ ਦਾ ਬਲ ਬਖਸ਼ਣਾ ਦਾਤਾਰ ਦੀ ਬੋੜੀ ਕਰਨੀ ਪੰਥੀ ਏਕਤਾ ਇਖਾਤ ਦੀ ਦਾਤ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਗਰੀਬ ਨਿਵਾਦ ਪਾਤਸ਼ਾਹ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੀ ਪ੍ਰੀਤ ਹਿਰਦੇ 'ਚ ਲੈ ਕੇ ਬੇਅੰਤ ਸੰਗਤਾਂ ਲਗਾਤਾਰ ਹਾਜ਼ਰੀਆਂ ਕਰ ਰਹੀਆਂ ਸਿਮਾਹਾ ਕਰ ਰਹੀਆਂ ਬੇਅੰਤ ਲੰਗਰਾਂ ਦੀ ਸੇਵਾ ਹਰ ਭਾਂਤ ਦੀ ਸੇਵਾ ਤਨ ਮਨ ਧਨ ਕਰਕੇ ਆਪ ਜੀ ਦੇ ਗੁਰਸਿੱਖ ਤਤ ਪਰ ਬਾਦਸ਼ਾਹ ਜੀ ਸਭ ਦੀ ਕਲਣਾ ਨੂੰ ਫਲ ਲਾਉਣਾ ਕਰੋ ਘਰੋਂ ਗੁਰਮਤਿ ਰਹਿਤ ਬਖਸ਼ੀ ਬਾੜੀ ਬਾੜੇ ਦੀ ਦਾਤ ਬਖਸ਼ੀ ਨਿਤਨੇਮ ਦੀ ਦਾਤ ਬਖਸ਼ੀ ਮਹਾਰਾਜ ਕਿਰਪਾ ਕਰਨੀ ਮਹਾਰਾਜ ਸਿੱਖੀ ਸਰੂਪ ਬਖਸ਼ਣਾ ਨਾਮ ਦੀ ਬੰਦਗੀ ਦੀ ਕਮਾਈ ਬਖਸ਼ਣੀ ਮਹਾਰਾਜ ਧੀਰਮਨਵਾਦ ਪਾਤਸ਼ਾ ਆਪਣੇ ਪੰਥ ਦੇ ਅੰਗ ਸੰਗ ਸਹਾਈ ਹੋ ਕੇ ਚਾੜ੍ਹੀ ਕਲਾ ਬਖਸ਼ਣੀ ਅਦੋ ਗੱਤियां ਵਿਖੜੇ ਪੈਣਿਆਂ ਚ ਮਹਾਰਾਜ ਆਪ ਅਗਵਾਈ ਬੱcke ਸਹਿਬਜ਼ਾਦਿਆਂ ਦੇ ਪੈ ਪੂਰਿਆਂ ਤੇ ਚੱਲਦਿਆਂ ਮੰਦਰੇ ਮਕਸੂਦ ਬਖਸ਼ਣਾ ਦਾਤਾਰ ਪਾਤਸ਼ਾ ਕੌਮ ਦੀਆਂ ਅਮੀਰ ਰਵਾਇਤਾਂ ਦੇ ਅਨਸਾਰ ਆਪ ਜੀ ਦੇ ਹਜ਼ੂਰ ਅਰਦਾਸ ਕੀਤੀ ਪਾਤਸ਼ਾਹ ਗੁਰੂ ਲਾਲਾ ਤੇ ਮਾਤਾ ਜੀ ਦੇ ਸ਼ਹੀਦੀ ਸਥਾਨ ਤੋਂ ਸ਼ਹੀਦੀ ਮਾਰਚ ਆਰੰਭ ਹੋਵੇਗਾ ਦਾਤਾਰ ਜੀਓ ਕੌਮੀ ਰਵਾਇਤ ਅਨੁਸਾਰ ਜਪਜੀ ਸਾਹਿਬ ਦੇ ਪਾਠ ਹੋਏ ਉਪਰੰਤ ਪੰਜ ਪਿਆਰੇ ਸਹਿਬਾਨ ਨਿਸ਼ਾਨੀ ਸਹਿਬਾਨ ਸਮੁੱਚਾ ਖਾਲਸਾ ਪੰਥਾ ਜੀ ਮਹਾਰਾਜ ਆਪਣੀ ਅਗਵਾਈ ਕਕਸ਼ਨੀ ਦਾਤਾ ਜੀ ਆਪ ਭੈ ਪਾਵਣੀ ਅਤਿਵ ਸਤਕਾਰ ਵਿੱਚ ਸੇਵਾ ਲੈਣੀ ਗਿਆ ਗੰਭੀਰਤਾ ਪ੍ਰੇਮ ਮਹਾਰਾਜ ਵਿੱਚ ਚੱਲਣ ਦੀ ਸੁਬਤ ਬਖਸ਼ਣੀ ਕਦਮ ਕਦਮ ਆਪਣਾ ਸਿਮਰਨ ਬਖਸ਼ਣਾ ਆਪਣੀ ਯਾਦ ਬਖਸ਼ਣੀ ਮਹਾਰਾਜ ਵਰਦਰਾ ਜੋਤੀ ਸੁਖ ਸਾਹਿਬ ਆਸਤੇ ਸ਼ਹੀਦੀ ਮਾਰਗ ਚਾਲੇ ਪਾਵੇਗਾ ਮਹਾਰਾਜ ਆਪ ਦੀ ਕਿਰਪਾ ਕਰਕੇ ਆਪ ਸੁਮਤ ਬਖਸ਼ ਕੇ ਸੇਵਾ ਲੈਣੇ ਦਾ ਦਰ ਜਿਓ ਦਰ ਪਾਤਸ਼ਾਹ ਦੀ ਸ਼ੇਖੋ ਤੋਂ ਅਰੰਭੀ ਹੋਈ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਦੀ ਵਿਸ਼ੇਸ਼ ਕਥਾ ਅੱਜ ਤੇਰਾ ਕੋਰ ਸੂਰਣ ਹੋਈ ਹੈ ਬੇਅੰਤ ਬੇਅੰਤ ਕੁੱਲਾਂ ਹੋਈਆਂ ਹੋਣਗੀਆਂ ਮਹਾਰਾਜ ਬਖਸ਼ ਲੈਣਾ ਸਿਰ ਤੇ ਹੱਥ ਰੱਖ ਕੇ ਸੇਵਾ ਲੈਣੀ ਹੋ ਗਏ ਹੰਕਾਰ ਤੋਂ ਬਚਾਉਣਾ ਮਹਾਰਾਜ ਗੁਰਸਿੱਖਾਂ ਦੇ ਚਰਨਾਂ ਦੀ ਖਾਤ ਬਖਸ਼ਣੀ ਤੂੰ ਹੀ ਬਖਸ਼ਣੀ ਮਹਾਰਾਜ ਧੀਨ ਦਿਆਲ ਪਾਤਸ਼ਾਹ ਜੀ ਕਿਰਪਾ ਕਰੋ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕਿੜਾ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ ਸਾਰਾ ਪਰਿਵਾਰ ਹੋਵੇ ਪਰਵਾਰਕ ਪ੍ਰਸ਼ਾਦ ਸੰਗਤ ਵਿੱਚ ਵਰਤੇ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਉਪਰੰਤ ਸ਼ਹੀਦੀ ਬਾਣ ਚਾਲੇ ਫੋਣ ਦੀ ਆਗਿਆ ਬਖਸ਼ੋ ਨਾਲ ਦਾਤਾ ਜੀ ਹੁਕਮ ਦੇ ਅਨੁਕੂਲ ਜੀਉਣ ਦੀ ਸਮਰੱਥਾ ਦੇਣੀ ਜੀ ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਦਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ